ਹਾਏ ਰੱਬਾ, ਇੱਕ ਮਿੰਟ ਜੱਸ, ਇਸ ਨੂੰ ਲੱਗਦਾ ਕਿ ਸਟਾਰ ਬਣ ਗਈ। ਮੈਂ ਆਪਦੇ ਆਪ ਨੂੰ ਅੱਜ ਤੱਕ ਸਟਾਰ ਨਹੀਂ ਸਮਝਿਆ, ਠੀਕ ਹੈ ਨਾ? ਜਿਹੜਾ ਮੈਨੂੰ ਇਨਸਾਨ ਰੀਅਲ 'ਚ ਜਿਹੜੇ ਮਿਲੇ ਹੋਏ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ, ਮੈਂ ਕਦੇ ਫਾਲਤੂ ਦੀ ਫੀਲਿੰਗ ਕਾਹਦੇ ਸਟਾਰ ਯਾਰ, ਰੀਅਲ 'ਚ ਹੀ ਆ। ਵਿਆਹ ਕਿੰਦਾ ਦੀਦੀ ਜੀ? ਵਿਆਹ ਮੇਰਾ ਹੈ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਫਿਰ ਆ ਗਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਕਹਿੰਦੇ ਮੁਸ਼ਕੀ ਫੇਰ ਕਹੀ ਜਾਂਦੀ ਹੈ ਕਿ ਮੇਰਾ ਵਿਆਹ ਹੈ। ਹੋਰ ਕਿੰਨੇ ਕੁ ਵਿਆਹ ਕਰਾਉਣੇ ਆ, ਹਜੇ ਕਰਾ ਕਰਵਾ ਕੇ ਰੱਜੀ ਨਹੀਂ ਵਿਆਹ ਤੋਂ। ਕਹਿੰਦੇ ਲਾਈਵ ਹੋ ਕੇ ਵੀ ਬਹੁਤ ਲੱਛਣ ਖਿਲਾਰਦੀ ਆ। ਆਓ ਵੇਖਦੇ ਹਾਂ ਵੀਡੀਓਜ਼ 'ਚ ਕੀ ਕੀ ਲੱਛਣ ਖਿਲਾਰੇ ਆ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਸਟਾਰ ਸਟਾਰ ਕਹਿ ਸਕਦੀ ਹਾਂ ਜਿਹੜੇ ਫੀਲਿੰਗਾਂ ਲੈਂਦੇ ਆ ਬਹੁਤੀਆਂ, ਪਰ ਉਹਨਾਂ ਦੇ ਵਿੱਚ ਇੱਕ ਮੈਂ ਵੀ ਆ।
ਸਟਾਰ ਨਹੀਂ, ਤੂੰ ਬੇਕਾਰ ਹੈ। ਤੈਨੂੰ ਕਿਹਨੇ ਵਹਿਮ ਪਾਤਾ ਤੂੰ ਸਟਾਰ ਹੈ? ਆਸ਼ਕੀਆਂ ਮਾਰ ਮਾਰ ਤੇ ਇੰਨੇ ਬੰਦੇ ਖਾ ਗਈ ਤੂੰ, ਇੰਨੇ 7-8 ਬॉयਫ੍ਰੈਂਡ ਬਣਾ ਕੇ ਤੂੰ ਆਪਦੇ ਆਪ ਨੂੰ ਤੂੰ ਸਟਾਰ ਕਹੀ ਜਾਂਦੀ ਹੈ। ਸ਼ਰਮ ਕਰ ਲੈ ਮਾੜੀ ਮੋਟੀ, ਕਦੇ ਨਾ ਆਪਦੀਆਂ ਰੋਸਟ ਵੀਡੀਓ ਦੇਖਿਆ ਕਰ, ਠੀਕ ਹੈ? ਕਿੰਨੀ ਕੁ ਰਿਸਪੈਕਟ ਕਰਦੇ ਤੇਰੀ ਲੋਕ। ਤੇ ਦੂਜੀ ਗੱਲ, ਤੈਨੂੰ ਹੋਰਾਂ ਵੀਡੀਓਜ਼ 'ਤੇ ਜਾਣ ਦੀ ਲੋੜ ਹੀ ਨਹੀਂ, ਤੂੰ ਆਪਦੇ ਲਾਈਵ ਚੈੱਕ ਕਰਿਆ ਕਰ, ਠੀਕ ਹੈ? ਸਾਰੇ ਕਮੈਂਟ ਰੀਡ ਕਰਿਆ ਕਰ, ਇਕੱਲੇ ਕਿਊਟ ਕਿਊਟ ਵਾਲੇ ਕਮੈਂਟ ਨਾ ਪੜ੍ਹਿਆ ਕਰ, ਬਾਕੀ ਵੀ ਕਮੈਂਟ ਪੜ੍ਹਿਆ ਕਰ, ਫਿਰ ਤੈਨੂੰ ਪਤਾ ਲੱਗੂਗਾ ਤੂੰ ਕਿੱਡੀ ਕੁ ਸਟਾਰ ਹੈ।
ਲੱਗਦਾ ਵੀ ਇਹਨਾਂ ਦਾ ਰਿਪਲਾਈ ਦੇਣਾ ਚਾਹੀਦਾ, ਉਹਨਾਂ ਦਾ ਰਿਪਲਾਈ ਦਿਓ, ਕਿਉਂਕਿ ਇੱਥੇ ਮੇਰੇ ਲਾਈਵ 'ਚ ਬਹੁਤ ਫਾਲਤੂ ਲੋਕ ਨੇ ਜਿਹੜੇ ਮੇਰੇ ਲਈ ਕੁਝ ਵੀ ਨਹੀਂ ਹੈ। ਬਟ ਫਿਰ ਵੀ ਪਤਾ ਨਹੀਂ ਕਿਉਂ ਮੈਂ ਉਹਨਾਂ ਨੂੰ ਇਹ ਗਾਈਡ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜਿੰਨਾ ਟਾਈਮ ਮੇਰੇ ਲਾਈਵ 'ਚ ਬਕਵਾਸ ਕਰਦੇ ਹੋ ਨਾ, ਕੋਈ ਕੰਮ ਕੁਮ ਕਰ ਲਿਆ ਕਰੋ, ਸਮੇਂ ਦੀ ਕਦਰ ਕਰਿਆ।
ਮੂੰਹ ਵੇਖ ਕਰਦੀ ਬੇਵਕੂਫ ਜਿਹੀ। ਕਹਿੰਦੀ ਮੈਂ ਲੋਕਾਂ ਨੂੰ ਗਾਈਡ ਕਰਨਾ ਚਾਹੁੰਦੀ ਹਾਂ। ਭੈੜੇ ਜਿਹੇ ਬੁੱਲ੍ਹਾਂ ਵਾਲੀਏ, ਤੂੰ ਲੋਕਾਂ ਨੂੰ ਗਾਈਡ ਕਰੇਂਗੀ? ਪਹਿਲਾਂ ਤੂੰ ਖੁਦ ਗਾਈਡ ਹੋ, ਤੂੰ ਕੀ ਗਾਈਡ ਕਰੇਂਗੀ ਕਿਸੇ ਨੂੰ? ਨਾਲੇ ਜਿਵੇਂ ਤੂੰ ਬੋਲ ਰਹੀ ਨਾ ਕਿ ਮੈਂ ਲੋਕਾਂ ਨੂੰ ਗਾਈਡ ਕਰਨਾ ਚਾਹੁੰਦੀ ਹਾਂ, ਇਹਨੂੰ ਗਾਈਡ ਕਰਨਾ ਨਹੀਂ ਕਹਿੰਦੇ, ਇਹਨੂੰ ਦੱਸਣਾ ਕਹਿੰਦੇ ਕਿ ਹਾਂ ਮੈਂ ਦੱਸ ਰਹੀ ਹਾਂ ਜਾਂ ਮੈਂ ਦੱਸ
बात तो सही है।
ਕੀਤਾ ਉਹ ਵੀ ਕਿਤੇ ਲੋਕਾਂ ਕੋਲੇ ਮਾੜਾ ਕਹਿੰਦੇ ਆ ਜੀ। ਹੈਲੋ, ਨੇਮ ਲੈ ਦੋ ਸਿਮਰਨ ਜੀ। ਤੁਹਾਡੀ ਟਾਈਪ ਥੋੜੀ ਜਿਹੀ ਗਲਤ ਹੋ ਗਈ, ਲੈ ਦੋ ਬੋਲਣਾ ਸੀ।
ਹੋ ਗਈ ਬੇਵਕੂਫ ਜਿਹੀ। ਆਪ ਨੂੰ ਤੈਨੂੰ ਸਹੀ ਨੇਮ ਨਹੀਂ ਪੜ੍ਹਨੇ ਆਉਂਦੇ, ਦੂਜਿਆਂ ਨੂੰ ਕਹਿੰਦੀ ਟਾਈਪ ਗਲਤ ਹੋ ਗਈ। ਇੰਗਲਿਸ਼ ਦਾ ਤੈਨੂੰ ਨਹੀਂ ਪਤਾ ਕਦੋਂ ਕੀ ਵਰਡ ਯੂਜ਼ ਕਰਨਾ, ਸਾਰਾ ਦਿਨ then then then. ਤੈਨੂੰ then ਦਾ ਮਤਲਬ ਵੀ ਪਤਾ? ਤੈਨੂੰ then ਦਾ ਇਹ ਪਤਾ ਕਿ ਇਹਦਾ ਸਹੀ ਯੂਜ਼ ਹੈ ਕਿੱਥੇ? ਘੂਸੀ ਨੰਬਰ 1।
ऐसा मत करो मेरी जान, लाइफ में कुछ अच्छा करो यार।
ਤੁਹਾਡਾ ਕੋਈ ਛੋਟਾ ਨੇਮ ਹੈ ਜੋ ਘਰਦਿਆਂ ਨੇ ਰੱਖਿਆ ਹੈ? ਇੰਦਰ।
ਮੁਸ਼ਕੀ, ਕਬਜ਼ਪ੍ਰੀਤ, ਆਸ਼ਕੀਪ੍ਰੀਤ, ਬੁੱਲਲ, ਬੁੱਲਲਪ੍ਰੀਤ, ਮੁਸ਼ਕੀ।
ਮੇਰਾ ਰੀਅਲ ਨੇਮ ਮਹਿਕਪ੍ਰੀਤ ਕੌਰ ਹੈ, ਓਕੇ, ਤੇ ਨਿਕਨੇਮ ਅਵਰੀਨ ਕੌਰ ਹੈ, ਅਵੀ। ਵੈਸੇ ਮੈਨੂੰ ਸਾਰੇ ਮੈਕੀ ਬੁਲਾਉਂਦੇ ਆ, ਸੀਰੀਅਸਲੀ ਸਾਰੇ ਮੈਕ ਬੋਲਦੇ ਆ, ਪਿਆਰ ਨਾਲ ਮੈਕੀ ਬੋਲਦੇ ਆ।
ਅਵਰੀਨ ਕੌਰ ਦੀ ਲੱਗਦੀ ਹੈ ਕਦੇ ਸ਼ਕਲ ਦੇਖੀ ਹੈ ਆਪਦੀ? ਐਵਰੀਨ ਕੌਰ, ਐਵੀ। ਕੋਈ ਕਹਿ ਦੋ, ਕੌਣ ਕਹਿੰਦਾ ਇਹਨੂੰ ਅਵਰੀਨ ਕੌਰ? ਸਾਰੇ ਮੁਸ਼ਕੀ ਕਹਿੰਦੇ ਆ। ਤੇ ਘਰੇ ਵੀ ਤੈਨੂੰ ਸਾਰੇ ਮਹਿਕੂ ਮਹਿਕੂ ਕਹਿੰਦੇ ਆ। ਮਹਿਕਾਂ ਹੀ ਫੈਲਾਉਂਦੀ ਰਹਿੰਦੀ ਸਾਰੇ ਪਾਸੇ, ਸਣੇ ਤੇਰੀ ਮੰਮੀ। ਕਿਉਂ ਇੰਨੇ ਝੂਠ ਮਾਰਦੀ ਹੈ ਯਾਰ?
ਮੁਸਕਾਨ, ਮੁਸਕਾਨ, तू हिंदी मत बोल अगर बोलनी नहीं आती। ਤੂੰ ਦਾ ਮਤਲਬ ਕੀ ਹੁੰਦਾ ਹੈ? आप होता है। आपको अगर बोलनी नहीं आती तो आप मत बोलो। ਤੂੰ ਕੀ ਹੁੰਦਾ? ਤੂੰ ਦਾ ਵਰਡ ਪੰਜਾਬੀ 'ਚ ਆਉਂਦਾ ਹੈ, ਨਾ ਕਿ ਹਿੰਦੀ 'ਚ। ਹਿੰਦੀ 'ਚ ਆਪ ਕਾ ਆਤਾ ਹੈ, ਓਕੇ। ਤੇਰੇ ਨਾਲੋਂ ਜ਼ਿਆਦਾ ਤਾਂ ਮੈਨੂੰ ਹੀ ਆਈ ਜਾਂਦੀ ਹੈ, ਬਕਵਾਸ ਕਰੀ ਜਾਂਦੀ ਹੈ। ਹਾਂਜੀ, ਕਿਵੇਂ ਹੋ? ਵਧੀਆ ਜੀ। ਹਰੀਸ਼ ਜੀ, ਇਹ ਰਿਸ਼ੀ, ਓਕੇ, ਵਧੀਆ ਜੀ, ਤੁਸੀਂ ਦੱਸੋ? ਜੈਲਸੀ ਕਿਉਂ ਹੁੰਦੀ ਆ ਦੂਸਰਿਆਂ ਨੂੰ? ਐ ਹੀ ਆ, ਜਿਨ੍ਹਾਂ ਨੂੰ ਜੈਲਸੀ ਹੁੰਦੀ ਆਪਾਂ ਹੋਰ, ਠੀਕ ਹੈ।
ਹਿੰਦੀ 'ਚ ਆਪ ਜ਼ਰੂਰ ਹੁੰਦਾ, ਪਰ ਤੂੰ ਆਪ ਕਹਿਲਾਉਣ ਦੇ ਲਾਇਕ ਹੈਗੀ ਐ? ਤੂੰ ਤਾਂ, ਤੂੰ ਵਰਡ ਵੀ ਤੇਰੇ ਲਈ ਬਹੁਤ ਛੋਟਾ, ਤੂੰ ਤਾਂ ਗਾਲਾਂ ਡਿਜ਼ਰਵ ਕਰਦੀ ਆ, ਉਹ ਵੀ ਬਹੁਤ ਜ਼ਿਆਦਾ ਘਟੀਆ ਘਟੀਆ। ਅੱਗੇ ਤੂੰ ਅੰਗਰੇਜ਼ੀ ਦੀ ਮਾਂ ਭੈਣ ਕਰੀ ਜਾਂਦੀ ਸੀ, ਠੀਕ ਹੈ, ਹੁਣ ਤੂੰ ਪੰਜਾਬੀ ਦੀ ਵੀ ਤੂੰ ਕਰਦੀ ਹੈ, ਹੁਣ ਹਿੰਦੀ ਦੀ ਵੀ ਕਰਨ ਲੱਗ ਗਈ ਹੈ। ਨਾਲੇ ਤੈਨੂੰ ਵੇਖ ਕੇ ਜੈਲਸੀ ਹੁੰਦਾ, ਜੈਲਸ ਹੁੰਦਾ ਕੌਣ ਹੈ? ਇਹ ਤਾਂ ਦੱਸ, ਕੌਣ ਹੁੰਦਾ ਤੈਨੂੰ ਵੇਖ ਕੇ ਜੈਲਸ? ਜੈਲਸ ਨੂੰ ਬੜਾ ਤੂੰ ਚੰਦ ਤੇ ਘਰ ਪਾਈ ਤਾਂ ਆਸ਼ਕੀਆਂ ਹੀ ਐ, 10-15 ਮੁੰਡੇ।
ਵਿਆਹ ਕਿੰਦਾ ਦੀਦੀ ਜੀ? ਵਿਆਹ ਮੇਰਾ ਹੈ।
ਵਿਆਹ ਤਾਂ ਮੇਰਾ ਹੈ, ਵਿਆਹ ਤਾਂ ਮੇਰਾ ਹੈ। ਦੱਸਦੀ ਤਾਂ ਐਂ ਪਤਾ ਨਹੀਂ ਕੀ ਜੰਗ ਜਿੱਤਣ ਚੱਲੀ ਹੋਵੇ। ਉਹ ਸ਼ਰਮ ਕਰ ਲੈ ਮਾੜੀ ਮੋਟੀ। ਪਹਿਲਾਂ ਤਾਂ ਤੂੰ ਵਿਆਹ ਕਰਵਾ ਕੇ ਮੁੱਕਰੀ ਗਈ ਵੀ ਮੇਰਾ ਵਿਆਹ ਨਹੀਂ ਹੋਇਆ, ਮੈਂ ਤਾਂ ਵੈਸੇ ਹੀ 26 ਰਾਤਾਂ ਕੱਟ ਆਈ। ਫਿਰ ਕਹਿ ਦਿੰਦੀ ਮੈਨੂੰ ਰੋਸਟਰਸ ਗਾਲਾਂ ਕੱਢਦੇ ਆ। ਫਿਰ ਤੇਰੀ ਮਾਂ ਕਹਿੰਦੀ ਅਸੀਂ ਦੂਜਾ ਵਿਆਹ ਕਰਨ ਲੱਗੇ, ਹੁਣ ਤੂੰ ਤੀਜਾ ਕਰਾਉਣ ਚੱਲੀ ਆ। ਉਹ ਬੱਸ ਕਰ, 16 ਸਾਲਾਂ ਦੀ ਹੈ ਹਜੇ ਤੂੰ। ਨਹੀਂ, ਸੌਰੀ, 17 ਸਾਲਾਂ ਦੀ ਹੈ ਹਜੇ ਤੂੰ, ਤੇ ਵਿਆਹ ਵੀ ਤੂੰ 17 ਕਰਾ ਲਏ। ਫਿਰ ਤੇਰੀ ਮੰਮੀ ਨੂੰ ਚੱਕਰ ਵੀ ਛੇਤੀ ਆਉਣ ਲੱਗ ਜਾਂਦੇ ਆ।
Okay, good morning, very good morning. You are so beautiful, Muskan. Okay, Muskan. ਬੜੇ ਕਿਊਟ ਲੱਗ ਰਹੇ ਹੋ ਸਿਸਟਰ। ਸ਼ਵੀ ਜੀ। ਮੈਂ ਘਰ ਦਾ ਕੰਮ ਕਰਦੀ ਕਰਦੀ ਗੱਲ ਕਰਦੀ ਹਾਂ। ਵਾਓ, ਵੈਰੀ ਗੁੱਡ।
ਆਹ ਇਹਨੇ ਨਵੇਂ ਲੱਛਣ ਫੜੇ ਹੋਏ ਆ। ਲਾਈਵ ਹੋ ਕੇ ਬੈਠ ਜਾਂਦੀ ਹੈ, ਜਿਹੜੇ ਕਮੈਂਟ ਪੜ੍ਹਨ ਵਾਲੇ ਉਹ ਪੜ੍ਹਦੀ ਨਹੀਂ ਹੈਗੀ ਗੀ। ਆਪਦੀ ਬੇਹਜਾਈ ਤੇ ਕਦੇ ਇਹਨੇ ਪੜ੍ਹੀ ਨਹੀਂ, ਬਸ ਨਾਸਾਂ ਫੁਲਾਈ ਜਾਊਗੀ ਵੇਖ ਵੇਖ ਕੇ ਉਹਨਾਂ ਨੂੰ। ਅਤੇ ਜਿਹੜੇ ਕਮੈਂਟ, ਇੱਕ ਕਮੈਂਟ ਬਸ ਇਹਦਾ ਸੇਮ ਹੁੰਦਾ ਵੀ ਹਾਂ ਗੁੱਡ ਮੋਰਨਿੰਗ, ਜਾਂ ਵੱਧ ਤੋਂ ਵੱਧ ਉਹ ਵੀ ਕੋਈ ਬੇਵਕੂਫ ਨਿੱਬਾ ਇਹਦੇ ਵਰਗਾ ਹੋਊਗਾ ਜਿਹੜਾ ਇਹਨੂੰ ਕਰ ਦਿੰਦਾ ਹੋਊਗਾ, ਠੀਕ ਹੈ, ਜਾਂ ਇਹਦਾ ਕੋਈ ਆਸ਼ਕ ਹੋਊਗਾ ਉਹ। ਕਮੈਂਟ ਆ ਕੁਛ ਹੋਰ ਰਹੇ ਹੈ, ਪੜ੍ਹ ਕੁਛ ਹੋਰ ਹੀ ਰਹੀ ਹੈ।
ਓਕੇ ਜੀ, ਘੈਂਟ ਲੱਗਦੇ ਹੋ ਜੀ। ਓਕੇ, ਕਿਹੜੇ ਵਾਲ ਸੀ ਜੀ? ਹੈਲੋ ਮਹਿਕ, ਹੇਅਰ ਸਟਾਈਲ ਬਹੁਤ ਸੋਹਣਾ ਕਰਦੇ ਹੋ ਤੁਸੀਂ, ਕੌਰ ਅਨੂ ਜੀ। ਓਕੇ, ਅੱਜ ਵੈਸੇ ਮੈਨੂੰ ਛੋਟਾ ਜਿਹਾ ਫੰਕਸ਼ਨ ਅਟੈਂਡ ਕਰਨਾ ਹੈਗਾ, ਅਸਲ ਤਾਂ ਸ਼ਾਮ ਨੂੰ ਹੈ ਤੇ ਮੈਂ ਚੱਲੀ ਸੀਗੀ, ਉਹਦੇ ਲਈ ਮੈਂ ਕੋਈ ਹੇਅਰ ਸਟਾਈਲ ਨਹੀਂ ਕੀਤਾ, ਦੇਖ ਸਕਦੇ ਹੋ। ਹਾਲ ਮੈਂ ਇਹ ਤੋਂ ਪਹਿਲਾਂ ਆਪਣਾ ਵੈਸੇ ਮਤਲਬ ਬਰੇਡ ਕੀਤੀ ਸੀ, ਮੈਨੂੰ ਉਹ ਸਹੀ ਨਹੀਂ ਲੱਗੀ ਹੈਗੀ, ਫਿਰ ਮੈਂ ਨਾਰਮਲ ਬਾਲ ਫੋਲਡ ਕਰ ਲਏ। ਫਿਰ ਮੈਨੂੰ ਐਵੇਂ ਬਸ ਮੈਂ ਐਂ ਜਿਹਾ ਨਾ ਖਿਲਾਰ ਕੇ ਰੱਖਾਂ। ਲਾਈਟ ਨੂੰ ਕੀ ਹੋ ਰਿਹਾ ਜੀ? ਓਕੇ, ਮੈਨੂੰ ਟੌਰ ਕੱਢਣਾ ਨਹੀਂ ਪਸੰਦ ਜਿਹਾ ਨਹੀਂ ਹੈਗਾ। ਮੈਨੂੰ ਐਂ ਵੀ ਬਸ ਜਿਵੇਂ ਬੰਦਾ ਸੁੱਤਾ ਉੱਠਾ ਜਿਹਾ ਨਹੀਂ ਜਾਂਦਾ, ਉਵੇਂ ਚੱਲ ਜਾਓ। ਟੌਰਾਂ ਟੂਰਾਂ 'ਚ ਕੁਛ ਨਹੀਂ ਰੱਖਿਆ।
ਹੈਗਾ, ਠੀਕ ਹੈ। ਲਾਈਵ ਹੋ ਕੇ ਇਹਨੇ ਬਸ ਆਹੀ ਚੀਜ਼ਾਂ ਭੋਰਨੀਆਂ ਹੁੰਦੀਆਂ। ਕਮੈਂਟ ਕੁਛ ਆ ਕੁਛ ਹੋਰ ਰਹੇ ਹੁੰਦੇ ਆ ਅਤੇ ਬੋਲ ਕੁਛ ਹੋਰ ਰਹੀ ਹੁੰਦੀ ਹੈ। ਮੈਂ ਟੌਰ ਤਾਂ ਜ਼ਿਆਦਾ ਕੱਢਦੀ ਨਹੀਂ। ਭੈਣੇ, ਕਿਹੜੀ ਭੈਣ, ਇਹਨੂੰ ਤਾਂ ਭੈਣ ਕਹਿਣ ਨੂੰ ਵੀ ਦਿਲ ਨਹੀਂ ਕਰਦੇ। ਇਹਦੇ ਵਰਗੀ ਮੇਰੀ ਭੈਣ ਹੋਵੇ, ਮੈਂ ਗਲ ਘੁੱਟ ਕੇ ਮਾਰਦਾ ਉਹਨੂੰ। ਲੱਛਣ ਤਾਂ ਐਂ ਕਰਦੀ ਪਤਾ ਨਹੀਂ ਜਿਵੇਂ ਕਿਤੋਂ ਦੀ ਸਟਾਰ ਹੋਵੇ। ਅਤੇ ਕਹਿੰਦੀ ਮੈਂ ਬਾਹਲੀ ਟੌਰ ਤਾਂ ਕੱਢਦੀ ਨਹੀਂ। ਜਿੰਨੀ ਤੂੰ ਟੌਰ ਕੱਢਦੀ ਆ ਨਾ, ਉਨੀ ਮਤਲਬ ਕੱਢਦੀ ਨਹੀਂ। ਟੌਰ ਨਹੀਂ, ਤੂੰ ਜਲੂਸ ਕੱਢਦੀ ਐ, ਉਹਨੂੰ ਟੌਰ ਨਹੀਂ ਕਹਿ ਸਕਦੇ। ਮੈਂ ਤਾਂ ਇੰਨੀ ਟੌਰ ਕੱਢਦੀ ਵੀ ਨਹੀਂ। ਉੱਠਣ ਸਾਰ ਤਾਂ ਤੇਰੇ ਆਈਲਾਈਨਰ ਲੱਗਿਆ ਹੁੰਦਾ, ਚਾਹ ਤੂੰ ਮਗਰੋਂ ਪੀਂਦੀ ਹੈ। ਪਹਿਲਾਂ ਤੂੰ ਅੱਖਾਂ 'ਤੇ ਆਈਲਾਈਨਰ ਲਾਉਂਦੀ ਹੈ ਕਿਉਂਕਿ ਤੂੰ ਕੈਮਰਾ ਫੜਨਾ ਹੁੰਦਾ, ਪਹਿਲਾਂ ਤੂੰ ਵਲੋਗ ਦੀ ਢੂਈ 'ਚ ਵੜਨਾ ਹੁੰਦਾ।
अरे बाप रे, ये तो धोती खोल रहा है।
ਲਾਈਵ 'ਚ ਆ ਕੇ ਇਹ ਇਹੀ ਲੱਛਣ ਖਿਲਾਰਦੀ ਆ। ਇਹਦੇ ਲਾਈਵ 'ਚ ਹੋਰ ਕੁਛ ਕੱਢਣ ਪਾਉਣ ਨੂੰ ਨਹੀਂ ਹੁੰਦਾ, ਬਸ ਪਬਲਿਕ ਆ ਜਿਹੜੀ ਇਹਨੂੰ ਇੰਨੀਆਂ ਕੁ ਜ਼ਿਆਦਾ ਗੰਦੀਆਂ ਗਾਲਾਂ ਕੱਢਦੀ ਆ ਨਾ, ਬਸ ਇਹੀ ਸਹਿ ਸਕਦੀ ਉਹਨੂੰ, ਇਹਦੇ 'ਚ ਹੀ ਸਹਿਣ ਸ਼ਕਤੀ ਹੈ ਕਿਉਂਕਿ ਇਹ ਬੇਸ਼ਰਮ ਆ।
ਜਿਹੜੀ ਸ਼ਰਮ ਹੁੰਦੀ ਹੈ ਨਾ ਸ਼ਰਮ, ਉਹ ਵੀ ਇਹਦੇ ਕੋਲੋਂ ਘੁੰਡ ਕੱਢ ਕੇ ਫੇਰ ਟੱਪਦੀ ਹੈ ਵੀ ਭੈਣੇ, ਤੂੰ ਤਾਂ ਮੇਰੇ ਤੋਂ ਵੀ ਟੱਪ ਚੁੱਕੀ ਹੈ। ਬਸ ਤੁਸੀਂ ਦੇਖੀ ਚੱਲੋ ਇਹਦੇ ਕਮੈਂਟ ਆਹ ਵੀ ਇਹ ਨਾ ਐਵੇਂ ਤੁਸੀਂ ਨੀਚੇ ਖੁਦ ਹੀ ਪੜ੍ਹ ਲਓ ਯਾਰ। ਮੈਂ ਐਵੇਂ ਨਹੀਂ ਕਹਿੰਦੀ ਕਿ ਵੀ ਹਾਂ ਮੈਂ ਵੈਸੇ ਹੀ ਬੋਲੀ ਜਾਂਦੀ ਹਾਂ, ਠੀਕ ਹੈ। ਆਹ ਦੇਖ ਲਓ ਤੁਸੀਂ ਵੀ ਕਮੈਂਟ ਚੱਲ ਰਹੇ ਆ ਨਾਲ ਨਾਲ, ਮੇਰੀ ਵੋਇਸ ਦੇ ਨਾਲ ਨਾਲ ਚੱਲ ਰਹੇ ਆ। ਇਹ ਨਾ ਬਸ ਐਵੇਂ ਹੀ ਇਹਨੂੰ ਐਵੇਂ ਲੋਕੀ ਲਾਹਨਤਾਂ ਪਾਉਂਦੇ ਰਹਿੰਦੇ ਆ, ਪਰ ਇਹ ਢੀਠ ਬਹੁਤ ਹੋ ਚੁੱਕੀ ਹੈ। ਐਡੀ ਜ਼ਿਆਦਾ ਬੇਸ਼ਰਮ ਕੁੜੀ ਮੈਂ ਅੱਜ ਤੱਕ ਨਹੀਂ ਦੇਖੀ। ਅਤੇ ਉਹੋ ਜਿਹੀ ਇਹਦੀ ਮੰਮੀ, ਚੂੜਾ ਪਾ ਕੇ ਰੱਖਦੀ ਇਹਦੀ ਮੰਮੀ ਚੂੜਾ। ਗਲਤ ਨਹੀਂ ਹੈ ਚੂੜਾ ਪਾਉਣਾ। ਕਈ ਲੋਕੀ ਹੁਣ ਕਹਿਣਗੇ ਚੂੜਾ ਪਾਉਣਾ ਕਿਹੜਾ ਗਲਤ ਹੈ, ਇਹਦੀ ਮੰਮੀ ਦੇ ਮਤਲਬ ਇਹਦੇ ਪਾਪਾ ਹੈਗੇ, ਚੂੜਾ ਇਹਦੀ ਮੰਮੀ ਪਾ ਸਕਦੀ ਹੈ। ਯਾਰ ਠੀਕ ਹੈ, ਮੈਂ ਵੀ ਸੁਸਾਇਟੀ 'ਚ ਹੀ ਰਹਿੰਦੀ ਹਾਂ। ਵੈਸੇ ਅੱਜ ਕੱਲ੍ਹ ਤਾਂ ਚੂੜਾ ਪਾਉਣ ਦਾ ਇੰਨਾ ਟਰੈਂਡ ਰਹਿ ਹੀ ਨਹੀਂ ਚੁੱਕਿਆ। ਵੱਧ ਤੋਂ ਵੱਧ ਸਵਾ ਮਹੀਨਾ ਪਾਉਂਦੀਆਂ ਨੇ ਕੁੜੀਆਂ, ਵੱਧ ਤੋਂ ਵੱਧ ਜਿਹਨੂੰ ਜ਼ਿਆਦਾ ਸ਼ੌਂਕ ਹੈ 6 ਮਹੀਨੇ ਜਾਂ ਸਾਲ ਪਾ ਲੈਂਦੀਆਂ ਨੇ। ਅਤੇ ਯਾਰ ਇਹਦੀ ਕੁੜੀ ਵੀ ਵਿਆਹੁਣ ਵਾਲੀ ਹੋਈ ਪਈ ਹੈ, ਇਹਦਾ ਮੁੰਡਾ ਵੀ ਐਡਾ ਵੱਡਾ ਹੋਇਆ ਪਿਆ, ਹੁਣ ਤਾਂ ਕੋਈ ਚੂੜਾ ਪਾਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ। ਅੱਜ ਕੱਲ੍ਹ ਮੰਮੀਆਂ ਨੂੰ ਤਾਂ ਕੋਈ ਸ਼ੌਂਕ ਹੀ ਨਹੀਂ ਹੁੰਦਾ ਯਾਰ। ਵੈਸੇ ਆਮ ਵੇਖਿਆ ਜਾਵੇ ਤਾਂ ਨਾ, ਮਤਲਬ ਐਡੀ ਉਮਰ ਦੀਆਂ ਲੇਡੀਜ਼ ਜਿਹੜੀਆਂ ਨਹੀਂ ਪਾਉਂਦੀਆਂ, ਕੜਾ ਵਗੈਰਾ ਪਾ ਲੈਂਦੀਆਂ ਜਾਂ ਛੋਟੇ ਮਤਲਬ ਹੋਰ ਟਾਈਪ ਦੇ, ਜਿਵੇਂ ਇੱਕ ਅੱਧੀ ਚੂੜੀ ਵਗੈਰਾ ਪਾ ਲੈਂਦੀਆਂ, ਪਰ ਇਹਦੀ ਮੰਮੀ ਵਾਂਗੂ ਨਹੀਂ ਚੂੜਾ ਪਾ ਕੇ ਰੱਖਦੀਆਂ। ਜਿਹੋ ਜਿਹੀ ਇਹਦੀ ਮੰਮੀ ਆ ਨਾ, ਡਿਟੋ ਮਹਿਕ ਉਵੇਂ ਦੀ ਆ, ਮੁਸ਼ਕੀ ਉਵੇਂ ਦੀ ਹੈ। ਇਹਦੀ ਮੰਮੀ ਵਾਲੇ ਲੱਛਣ ਹੀ ਸਾਰੇ ਇਹਦੇ 'ਚ ਆਏ ਹੋਏ ਆ, ਠੀਕ ਹੈ। ਜੈਸੀ ਕੋਕੋ ਵੈਸੇ ਕੋਕੋ ਦੇ ਬੱਚੇ। ਇਹਨੂੰ ਬਹੁਤ ਸਾਰੇ ਸਮਝਾਉਂਦੇ ਆ, ਬਹੁਤ ਜ਼ਿਆਦਾ ਯਾਰ, ਪਰ ਹੁਣ ਨਹੀਂ ਇਹਨੂੰ ਕੋਈ ਵੀ ਸਮਝਾਉਂਦਾ। ਹੁਣ ਤਾਂ ਇਹਨੂੰ ਗਾਲਾਂ ਦੇ ਮੀਂਹ ਵਰ੍ਹਦੇ ਆ, ਕਿਉਂਕਿ ਹੁਣ ਸਮਝਾਉਣ ਵਾਲਾ ਟਾਈਮ ਇਹ ਟੱਪ ਚੁੱਕਿਆ। ਸੋ ਬਾਕੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਕੋਸ਼ਿਸ਼ ਕਰੂੰਗੀ ਕਿ ਇਸ 'ਤੇ ਵੀਡੀਓ ਹੁਣ ਮੈਂ ਨਾ ਬਣਾਵਾਂ, ਜਲਦੀ ਹੋਰ ਕਿਸੇ 'ਤੇ ਬਣਾਵਾਂਗੀ। ਪਰ ਪਤਾ ਨਹੀਂ ਕਿਉਂ ਇਹਦੀ ਮੈਨੂੰ ਲੱਛਣ ਵੇਖ ਵੇਖ ਖਿੰਝ ਇੰਨੀ ਚੜ੍ਹਦੀ ਹੈ, ਮੈਂ ਮਜਬੂਰ ਹੋ ਜਾਂਦੀ ਹਾਂ ਵੀਡੀਓ ਬਣਾਉਣ ਵਾਸਤੇ। ਸੋ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਖਾਸ ਕਰ ਮਹਿਕ ਦੀ ਬੇਹਯਾਈ ਵੇਖਣ ਵਾਸਤੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮਹਿਕ ਦੀਆਂ ਵੀਡੀਓ ਸਭ ਤੋਂ ਜ਼ਿਆਦਾ ਆਉਣਗੀਆਂ ਇਹਦੇ 'ਤੇ। So bye bye, take care. Channel ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।